ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਅਸੀਂ ਇੱਕ ਵੀਡੀਓ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਕਿ ਜਿਹੜੀਆਂ ਸੰਗਤਾਂ ਇਹ ਕਹਿੰਦੀਆਂ ਨੇ ਕਿ ਕੇਸ ਕਟਾ ਲੈਣੇ ਚਾਹੀਦੇ ਨੇ, ਤੇ ਜੇ ਆਪਾਂ ਕਹੀਏ ਭਾਈ ਕੇਸ ਨਹੀਂ ਕਟਾਉਣੇ ਚਾਹੀਦੇ, ਜਿਵੇਂ ਗੁਰੂ ਸਾਹਿਬ ਨੇ ਆਪਾਂ ਨੂੰ ਸਾਬਤ ਸੂਰਤ ਬਣਾਇਆ ਉਸ ਤਰ੍ਹਾਂ ਰਹੋ, ਫਿਰ ਉਹਨਾਂ ਦਾ ਇਹ ਸਵਾਲ ਹੁੰਦਾ ਹੈ ਕਿ ਤੁਸੀਂ ਨਹੁੰ ਕਿਉਂ ਕੱਟਦੇ ਜੀ, ਫਿਰ ਨਹੁੰ ਵੀ ਨਾ ਕੱਟਿਆ ਕਰੋ। ਅਸੀਂ ਉਸ ਵਿਸ਼ੇ ਤੇ ਵੀਡੀਓ ਬਣਾ ਕੇ ਬਣਾ ਰਹੇ ਹਾਂ ਕਿ ਜਿਹੜੇ ਹੁਣ ਆ ਬੱਚੇ ਤੁਸੀਂ ਕੇਸ ਵੇਖ ਰਹੇ ਹੋ, ਅਸੀਂ ਇਸ ਕੰਘੇ ਦੇ ਨਾਲ ਕੇਸ ਵਾਹੁਣੇ ਆ, ਤੇ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਸਾਰੀ ਵੇਖੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਸਾਡੀ ਵੀਡੀਓ ਬਣਾਉਣ ਦਾ ਮਕਸਦ ਕੀ ਸੀ। ਹੁਣ ਅਸੀਂ ਇਸ ਬੱਚੇ ਦੇ ਕੇਸ ਵਾਹ ਰਹੇ ਹਾਂ, ਆ ਵੇਖੋ ਬੱਚੇ ਦੇ ਕੇਸ ਵਾਹੇ ਨੇ ਤੇ ਆ ਜਿਹੜੇ ਮੁਰਦਾ ਕੇਸ ਨੇ ਉਹ ਨਾਲ ਆ ਗਏ ਨੇ। ਜਿਹੜੇ ਮੁਰਦਾ ਕੇਸ ਹੁੰਦੇ ਆ, ਜਿਹੜੇ ਵਾਲ ਵਿੱਚੋਂ ਕੱਟੇ ਮਤਲਬ ਪਟੀਚੇ ਹੋਏ ਨੇ ਪਹਿਲਾਂ ਹੀ, ਮੁਰਦਾ ਕੇਸ ਨੇ ਉਹ ਕੰਘੇ ਦੇ ਨਾਲ ਆ ਗਏ ਨੇ। ਤੈਨੂੰ ਦਰਦ ਹੋਇਆ?
ਨਹੀਂ ਜੀ।
ਇਸ ਬੱਚੇ ਨੂੰ ਦਰਦ ਨਹੀਂ ਹੋਇਆ ਕੇਸ ਵਾਹੇ ਨੇ, ਕਿਉਂਕਿ ਮੁਰਦਾ ਕੇਸ ਬਾਹਰ ਆਏ ਨੇ ਤਾਂ ਦਰਦ ਨਹੀਂ ਹੋਇਆ। ਜੇ ਹੁਣ ਆਹ ਜਿਹੜੇ ਕੇਸ ਨੇ ਇਹ ਜਿਉਂਦੇ ਕੇਸ ਨੇ, ਇਹ ਸਰੀਰ ਦੇ ਨਾਲ ਲੱਗੇ ਹੋਏ ਨੇ, ਜੇ ਆਪਾਂ ਇਹਨਾਂ ਨੂੰ ਖਿੱਚਾਂਗੇ ਪੱਟਾਂਗੇ ਫਿਰ ਦਰਦ ਹੋਵੇਗਾ। ਤੇ ਉਹ ਜੇ ਆਪਾਂ ਕੇਸ ਵਾਹੇ ਨੇ, ਜਿਹੜੇ ਇਹਦੇ ਮੁਰਦਾ ਕੇਸ ਸੀ ਪਹਿਲਾਂ ਹੀ ਪਟੀਚੇ ਹੋਏ ਸੀ, ਉਹ ਕੰਘੇ ਦੇ ਨਾਲ ਆ ਗਏ ਨੇ ਤਾਂ ਦਰਦ ਨਹੀਂ ਹੋਇਆ। ਇਸੇ ਕਰਕੇ ਜਿਹੜੇ ਆਪਾਂ ਨਹੁੰ ਕੱਟਦੇ ਆ ਨਾ, ਨਹੁੰ ਨਹੁੰ ਆਪਾਂ ਅਗਲੇ ਕੱਟਦੇ ਆ, ਇਹ ਜਿਹੜੇ ਮੁਰਦਾ ਨਹੁੰ ਹੋ ਜਾਂਦੇ ਨੇ ਨਾ, ਆਹ ਵੇਖੋ ਆਹ ਕੱਟਿਆ ਆਪਾਂ ਨਹੁੰ ਤੇ ਇਹ ਮੁਰਦਾ ਨਹੁੰ ਸੀ ਤਾਂ ਮੇਰੇ ਦਰਦ ਨਹੀਂ ਹੋਇਆ। ਜੇ ਆਪਾਂ ਕੱਚਾ ਨਹੁੰ ਕੱਟਾਂਗੇ ਆ ਸਾਰਾ ਤੇ ਫਿਰ ਦਰਦ ਹੋਵੇਗਾ। ਜਿਹੜੀ ਚੀਜ਼ ਮੁਰਦਾ ਹੋਵੇ ਉਸ ਦੇ ਦਰਦ ਨਹੀਂ ਹੁੰਦਾ। ਜਿਵੇਂ ਮੁਰਦੇ ਬੰਦੇ ਦਾ ਆਪਾਂ ਕੁੱਟੀ ਮਾਰੀ ਜਾਈਏ ਨਾ, ਉਹਦੇ ਦਰਦ ਨਹੀਂ ਹੁੰਦਾ। ਤੇ ਜਿਉਂਦੇ ਬੰਦੇ ਨੂੰ ਮਾਰੀਏ ਦਰਦ ਹੋਵੇਗਾ?
ਹਾਂਜੀ।
ਜਿਉਂਦੇ ਬੰਦੇ ਨੂੰ ਮਾਰੀਏ?
ਹਾਂਜੀ।
ਜਿਉਂਦੇ ਬੰਦੇ ਦੇ ਨਹੁੰ ਕੱਟ ਦਈਏ, ਕੱਚਾ ਨਹੁੰ ਕੱਟੀਏ, ਦਰਦ ਹੁੰਦਾ?
ਹਾਂਜੀ।
ਤੇ ਜੇ ਆਪਣਾ ਅਗਲਾ ਮੁਰਦਾ ਨਹੁੰ ਆ, ਆਪਾਂ ਮੁਰਦਾ ਨਹੁੰ ਕੱਟਦੇ ਆ, ਤੇ ਮੁਰਦਾ ਜਿਹੜੇ ਮੁਰਦੇ ਕੇਸ ਹੁੰਦੇ ਨੇ, ਜਿਹੜੇ ਪਹਿਲੇ ਵਿੱਚੋਂ ਪਟੀਚੇ ਹੁੰਦੇ ਨੇ, ਉਹ ਕੰਘਾ ਫਿਰ ਸਫਾਈ ਕਰਦਾ ਹੈ। ਸਫਾਈ ਦੇ ਨਾਲ ਕੰਘਾ ਕੇਸ ਮੁਰਦਿਆਂ ਕੇਸਾਂ ਨੂੰ ਬਾਹਰ ਕੱਢ ਦਿੰਦਾ ਹੈ, ਤਾਂ ਦਰਦ ਨਹੀਂ ਹੁੰਦਾ। ਤਾਂ ਕਰਕੇ ਕਈਆਂ ਦਾ ਸਵਾਲ ਹੁੰਦਾ ਹੈ ਕਿ ਫਿਰ ਤੁਸੀਂ ਨਹੁੰ ਵੀ ਨਾ ਕੱਟਿਆ ਕਰੋ। ਮੈਂ ਇਹ ਬੇਨਤੀ ਕਰਦਾ ਹਾਂ ਕਿ ਜਿਹੜੇ ਮੁਰਦਾ ਹੁੰਦੇ ਨੇ ਚੀਜ਼, ਉਹਨਾਂ ਨੂੰ ਬਾਹਰ ਕੱਢੀਦਾ ਹੈ। ਠੀਕ ਆ, ਇਹ ਨਹੁੰ ਜਿਹੜੇ ਅੱਗੋਂ ਅੱਗੋਂ ਮੁਰਦਾ ਨੇ ਸਾਰੇ, ਆਪਾਂ ਕੱਟਦੇ ਹਾਂ, ਆਪਾਂ ਨੂੰ ਦਰਦ ਨਹੀਂ ਹੁੰਦਾ। ਕੱਚਾ ਕੱਟਿਆ ਜਾਵੇ ਨਹੁੰ ਮਾੜਾ ਵੀ ਤੇ ਦਰਦ ਕਿੰਨਾ ਹੁੰਦਾ ਹੈ। ਇਹ ਕੇਸ ਨੇ, ਕੇਸ ਵੀ ਕੰਘਾ ਮੁਰਦਾ ਹੀ ਲੈ ਕੇ ਆਉਂਦਾ ਹੈ। ਤੇ ਜੇ ਆਪਾਂ ਇਹਨਾਂ ਨੂੰ ਜਿਉਂ, ਆਹ ਜਿਹੜੇ ਕੇਸ ਨੇ ਜਿਉਂਦੇ ਨੇ, ਜੇ ਆਪਾਂ ਇਹਨਾਂ ਨੂੰ ਖਿੱਚਾਂਗੇ ਤੇ ਇਹਦੇ ਦਰਦ ਹੋਵੇਗਾ। ਇਸ ਕਰਕੇ ਇਹ ਬੇਨਤੀ ਹੈ ਕਿ ਕੇਸ ਰੱਖਣੇ ਬਹੁਤ ਜ਼ਰੂਰੀ ਨੇ। ਇਹ ਗੁਰੂ ਦੀ ਮੂਰਤ ਹੈ, ਸਾਬਤ ਸੂਰਤ ਮਹਾਰਾਜ ਨੇ ਆਪਾਂ ਨੂੰ ਬਣਾਇਆ ਹੈ। ਤੇ ਜੇ ਤੁਹਾਡਾ ਇਹ ਸਵਾਲ ਹੁੰਦਾ ਹੈ ਕਿ ਫਿਰ ਨਹੁੰ ਵੀ ਨਹੀਂ ਕੱਟਣੇ ਚਾਹੀਦੇ, ਮੈਂ ਤੁਹਾਨੂੰ ਬੇਨਤੀ ਕਰ ਚੁੱਕਾ ਕਿ ਨਹੁੰ ਆਪਾਂ ਮੁਰਦਾ ਕੱਟਦੇ ਹਾਂ, ਕੱਚਾ ਨਹੁੰ ਨਹੀਂ ਕੱਟਦੇ ਆਪਾਂ।
ਠੀਕ ਆ, ਤੇ ਕੇਸ ਵੀ ਉਹੀ ਕੰਘੇ ਦੇ ਨਾਲ ਬਾਹਰ ਆਉਂਦੇ ਜਿਹੜੇ ਮੁਰਦਾ ਹੁੰਦੇ ਨੇ। ਇਸ ਕਰਕੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ, ਤੁਹਾਨੂੰ ਸਾਡਾ ਮੈਸੇਜ ਸਮਝ ਆ ਗਿਆ ਹੋਵੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।